ਅੰਗਰੇਜ਼ ਸਿੰਘ ਜੀ।
ਪਿੰਡ ਕਿਹੜਾ ਜੀ?
ਵਲਟੋਹਾ ਜੀ।
ਵੀਰ ਜੀ, ਜਿਹੜਾ ਮੁੰਡੇ ਨੂੰ ਬਾਹਰ ਭੇਜਣਾ ਸੀ, ਜਿਹਦੇ ਨਾਲ ਤੁਸੀਂ ਕਹਿਣ ਡਏ ਠੱਗੀ ਹੋਈ, ਕੀ ਲੱਗਦਾ ਤੁਹਾਡਾ?
ਬੇਟਾ ਜੀ।
ਕਿੰਨੀ ਉਮਰ ਉਹਦੀ?
ਉਹਦੀ ਉਮਰ ਜੀ 20 ਸਾਲ।
ਤੇ ਕਿੱਥੇ ਭੇਜਣਾ ਤੇ ਤੁਸੀਂ ਪੈਸੇ ਦਿੱਤੇ ਸੀ ਤੇ ਕੀ ਗੱਲਬਾਤ ਹੋਈ ਸਾਰੀ?
ਅਸੀਂ ਜੀ ਪਹਿਲੋਂ ਤਾਂ ਦਿੱਤੇ ਸੀ, ਹਾਂ ਕਾਂਗ ਦੀ ਗੱਲ ਹੋਈ ਸਾਡੀ ਉਹਨਾਂ ਨਾਲ। ਉੱਥੋਂ ਦਾ ਮੁੜ ਕੇ ਗੱਲ ਨਹੀਂ ਬਣੀ ਤੇ ਅਸੀਂ ਉਹਨਾਂ ਨੂੰ ਆਖਿਆ ਵੀ ਚੱਲ ਨਹੀਂ ਬਣੀ ਤਾਂ ਸਾਡਾ ਪਾਸਪੋਰਟ ਦੇ ਦਿਓ। ਤੇ ਪਹਿਲੋਂ ਆਂਦੇ ਠੀਕ ਆ, ਤੇ ਮੁੜ ਕੇ ਆਂਦੇ ਤੁਹਾਨੂੰ ਅਸੀਂ ਦੂਜਾ ਅਰਮਾਨੀਆਂ ਭੇਜ ਦਿੰਦੇ ਹਾਂ। ਤੇ ਅਰਮਾਨੀਆਂ ਤੋਂ ਮੁੜ ਕੇ ਕਰਦਿਆਂ ਤੇ ਇਹਨਾਂ ਅਰਮੀਨੀਆ ਭੇਜਿਆ। ਅਰਮੀਨੀਆ ਭੇਜਿਆ ਤੇ ਜਦੋਂ ਆਇਆ ਨਾ ਦੂਜਾ ਸਾਡਾ ਵੀਜ਼ਾ, ਫਿਰ ਇਹਨਾਂ ਨੇ ਘੱਲਤਾ ਬੰਬੇ। ਬੰਬਿਓਂ ਮੁੰਡਾ ਫੇਰ ਮੁੜ ਕੇ ਆਇਆ। ਉੱਥੇ ਉਹਨਾਂ ਨੇ ਆਖਿਆ ਤੂੰ 2 ਨੰਬਰ 'ਤੇ ਚੱਲਿਆ, ਚਾਹੇ ਤੂੰ ਦਿੱਲੀਓਂ ਚੜ੍ਹ ਦੋ ਚਾਹੇ ਅੰਮ੍ਰਿਤਸਰੋਂ ਚੜ੍ਹ ਦੋ। ਉੱਥੋਂ ਨਹੀਂ ਉਹਨਾਂ ਚੜ੍ਹਨ ਦਿੱਤਾ, ਵਾਪਸ ਆ ਗਿਆ। ਮੁੜ ਕੇ ਫੇਰ ਅੱਠੀਂ ਦਹੀਂ ਦਿਨੀ ਇਹਨਾਂ ਨੇ ਫੇਰ ਕੀਤਾ ਵਾ, ਫੇਰ ਘੱਲਿਆ ਹੈ। ਫੇਰ ਇਹਨਾਂ ਜਾ ਕੇ ਅਰਮੀਨੀਆ ਤਾਰਤਾ ਹੈ। ਅਰਮੀਨੀਆ ਤਾਰਤਾ ਤੇ 25,000 ਰੁਪਈਆ ਉੱਥੇ ਜਾ ਕੇ ਦੇਣਾ ਹੈ। ਉਹ ਇਹਨੂੰ ਮੁੰਡੇ ਨੇ ਫੋਨ ਕੀਤਾ ਤੇ ਆਂਦਾ ਵੀ ਤੂੰ ਦੇ ਦੇ, ਰਾਹ ਦਾ ਖਰਚਾ ਵੀ ਜਿੰਨਾ ਲੱਗਾ ਸਾਡਾ ਲੱਗਾ ਸਾਰਾ ਹੀ। ਉਹ ਹੈਗਾ ਸੀ ਏਜੰਟ ਦਾ ਖਰਚਾ, ਤੇ ਇਹਨਾਂ ਪਹਿਲੋਂ ਆਖਿਆ ਵੀ ਏਜੰਟ ਦਾ ਸਾਰਾ ਜਿੰਨਾ ਵੀ ਟੋਟਲ ਸਾਰਾ ਏਜੰਟ ਦਾ ਖਰਚਾ ਹੋਊਗਾ।
ਕੀ ਕੰਮ ਕੀ ਕਰਦੇ ਜੀ ਤੁਸੀਂ?
ਅਸੀਂ ਖੇਤੀਬਾੜੀ ਦਾ ਹੀ ਕਰਦੇ ਹਾਂ ਜੀ।
ਜਿਹੜੇ ਪੈਸੇ ਤੁਸੀਂ ਪਾਏ ਆ, ਉਹ ਖਾਤੇ 'ਚ ਪਾਏ ਜੇ ਕਿ ਹੱਥੀਂ ਦਿੱਤੇ ਆ?
ਇਹ ਕੁਝ ਖਾਤੇ ਹੀ ਪਾਏ, ਕੋਈ ਹੱਥ ਦਸਤੀ ਦਿੱਤੇ ਆ।
ਜਿਹੜਾ ਤੁਹਾਡਾ ਮੁੰਡਾ ਅਰਮੀਨੀਆ ਤੋਂ ਮੁੜਿਆ, ਕੀ ਕਾਰਨ ਮੁੜਨ ਦਾ? ਕੋਈ ਕੰਮ ਨਹੀਂ ਮਿਲਿਆ ਉੱਥੇ ਕਿ ਜਾਂ ਕੀ ਚੱਕਰ, ਮੁੜਿਆ ਕਿਉਂ ਉੱਥੇ ਜਦੋਂ ਭੇਜਤਾ ਕਰੀ ਉਹਨਾਂ ਨੇ ਤੇ?
ਉੱਥੇ ਵੀਰ ਜੀ ਜਦੋਂ ਭੇਜਤਾ ਕੋਈ ਕੰਮ ਹੀ ਨਹੀਂ ਮਿਲਿਆ। ਇਹਨਾਂ ਦਾ ਜਿਹੜਾ ਏਜੰਟ ਆ ਅੱਗੋਂ ਆਇਆ, ਉਹ 25,000 ਰੁਪਈਆ ਲੈ ਗਿਆ, ਮੁੜ ਕੇ ਵਾਪਸ ਆ ਗਿਆ। ਉਹਨੇ ਇਹ ਗੱਲ ਆਖੀ, ਉਹਨੇ ਵੀਰ ਉਹਨਾਂ ਨਾਲ ਗੱਲ ਕਰ, ਪਿੱਛੋਂ ਇਹਨਾਂ ਨਾਲ ਗੱਲ ਕਰਦੇ ਰਹੇ ਆ। 3 ਦਿਨ ਮੁੰਡਾ ਉੱਥੇ ਭੁੱਖਾ ਰਿਹਾ ਹੈ। ਹਾਰ ਕੇ ਮੁੜ ਕੇ ਉੱਥੇ ਸਾਡੇ ਪਿੰਡ ਦਾ ਕੋਈ ਮੁੰਡਾ ਸੀ, ਉਹ ਉੱਥੋਂ ਕੱਢ ਕੇ ਲਿਆਇਆ ਹੈ।
ਨਹੀਂ, ਇਹਨੂੰ ਕੰਮ ਕਰਨ ਵਾਸਤੇ ਭੇਜਿਆ ਵੀਜ਼ਾ ਦੇ ਕੇ ਜਾਂ ਉਹ ਹੋਰ ਕੋਈ ਵੀਜ਼ਾ ਦੇ ਕੇ ਭੇਜਤਾ ਜਿਹੜਾ ਵਾਪਸ ਆ ਗਿਆ ਏ?
ਇਹ ਵਰਕ ਪਰਮਿਟ ਆਖਿਆ ਸੀ ਇਹਨਾਂ ਨੂੰ ਤੇ ਇਹਨਾਂ ਨੇ ਦੂਜਾ ਟੂਰਿਸਟ ਵੀਜ਼ਾ ਦੇ ਦਿੱਤਾ ਇਹਨੂੰ। ਟੂਰਿਸਟ ਵੀਜ਼ਾ ਦੇ ਕੇ ਭੇਜਤਾ ਉੱਥੇ।
ਹੁਣ ਤੁਸੀਂ ਇਸ ਸੰਬੰਧੀ ਕਿਤੇ ਦਰਖਾਸਤ ਦਿੱਤੀ ਜੇ?
ਹਾਂਜੀ, ਅਸੀਂ ਵਲਟੋਹੇ ਦਿੱਤੀ ਹੈ ਜੀ।
ਥਾਣੇ?
ਥਾਣੇ।
ਕਿੰਨੇ ਦਿਨ ਹੋ ਗਏ ਦਰਖਾਸਤ ਦਿੱਤੀ ਨੂੰ?
ਇਹ ਦਰਖਾਸਤ ਦਿੱਤੀ ਨੂੰ ਜੀ 8-10 ਦਿਨ ਹੋ ਗਏ, 10 ਦਿਨ ਲਾਓ ਤੁਸੀਂ।
ਕੋਈ ਕਾਰਵਾਈ ਹੋਈ ਆ?
ਕੋਈ ਨਹੀਂ ਜੀ ਅਜੇ ਹੋਈ। ਇੱਕ ਤਰ੍ਹਾਂ ਇਹ ਪਹਿਲਾਂ ਉਹਨਾਂ ਨੇ ਆਖਿਆ ਟਾਈਮ ਲਈ ਲਿਆ ਇਹਨਾਂ ਨੇ, ਇਹ ਟਾਈਮ ਲੈ ਕੇ ਫੇਰ ਆ ਗਏ ਆ। ਮੁੜ ਕੇ ਜਿਹੜਾ SI ਨੂੰ ਦਿੱਤੀ ਆ ਦਰਖਾਸਤ, ਉਹ ਕਦੀ ਆਂਦਾ ਮੈਂ ਚੰਡੀਗੜ੍ਹ ਚਲੇ ਗਿਆ, ਕਦੀ ਆਂਦਾ ਕਿਤੇ ਚਲੇ ਗਿਆ।
ਤੁਹਾਨੂੰ ਸੱਦਿਆ ਸੀ ਉੱਥੇ ਦੋਵਾਂ ਪਾਰਟੀਆਂ ਨੂੰ ਥਾਣੇ?
ਨਹੀਂ ਜੀ, ਅਜੇ ਨਹੀਂ ਸੱਦਿਆ।
ਤੇ ਕੌਣ ਲੋਕ ਆ ਉਹ ਜਿਨ੍ਹਾਂ ਨੂੰ ਤੁਸੀਂ ਪੈਸੇ ਦਿੱਤੇ ਆ?
ਉਹ ਵੀ ਲੋਕ ਜੀ ਇਸ ਵਲਟੋਹੇ ਦੇ ਹੀ ਆ।
ਕੀ ਨਾਂ ਉਹਨਾਂ ਦੇ?
ਉਹਦਾ ਨਾਂ ਸ਼ਾਮ ਸਿੰਘ ਤੇ ਪੁੱਤਰ ਇੰਦਰਜੀਤ ਸਿੰਘ ਤੇ ਸਤਨਾਮ ਸਿੰਘ ਤੇ ਗੁਰਸਾਹਿਬ ਸਿੰਘ ਤੇ ਡੈਡੀ ਦਾ ਨਾਂ ਜੂਨ ਸਿੰਘ।
ਤੇ ਜਿਹੜਾ ਵਾ ਉਹ ਕਿੰਨਾ ਚਿਰ ਤੁਸੀਂ ਅੱਜ ਤੋਂ ਪਹਿਲਾਂ ਪੈਸੇ ਦਿੱਤੇ ਸੀ?
ਇਹ ਪੈਸੇ ਦਿੱਤਿਆਂ ਨੂੰ ਹੋ ਚੱਲੇ ਜੀ 3 ਮਹੀਨੇ ਹੋ ਗਏ ਜੀ।
ਉਹ ਏਜੰਟੀ ਦਾ ਕੰਮ ਕਰਦੇ ਜਾਂ ਤੁਹਾਡੇ ਮੁੰਡੇ ਨੂੰ ਵੀ ਬਾਹਰ ਭੇਜਿਆ ਉਹਨਾਂ ਨੇ?
ਨਹੀਂ ਜੀ, ਉਹਨਾਂ ਆਖਿਆ ਵੀ ਅਸੀਂ ਅੱਗੇ ਵੀ ਇੱਕ ਦੋ ਭੇਜੇ ਆ।
ਤੇ ਹੁਣ ਕੀ ਮੰਗ ਕਰਦੇ ਜੇ ਤੁਸੀਂ?
ਅਸੀਂ ਤੇ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।
ਆਪਣਾ ਗੁਰਸਾਹਿਬ ਸਿੰਘ ਹੈ ਜੀ।
ਕਿਹੜਾ ਪਿੰਡ ਜੀ?
ਵਲਟੋਹਾ ਜੀ।
ਵੀਰ ਜੀ, ਤੁਹਾਡੇ ਪਿੰਡ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਨੇ ਇਲਜ਼ਾਮ ਲਗਾਏ ਕਿ ਅਸੀਂ ਮੁੰਡਾ ਬਾਹਰ ਭੇਜਣ ਵਾਸਤੇ ਇਹਨਾਂ ਨੂੰ ਪੈਸੇ ਦਿੱਤੇ ਸੀ ਕਿ ਮੁੰਡਾ ਜਿਹੜਾ ਸਾਡਾ ਜਿਹੜਾ ਵਾ ਗਲਤ ਭੇਜਤਾ ਇਹਨਾਂ ਨੇ, ਵਰਕ ਪਰਮਿਟ ਨਹੀਂ ਟੂਰਿਸਟ ਤੇ ਭੇਜਤਾ ਤੇ ਉੱਥੇ ਕੰਮ ਕਾਰ ਨਹੀਂ ਮਿਲਿਆ ਤੇ ਵਾਪਸ ਆ ਗਿਆ ਤੇ ਦਰਖਾਸਤ ਵੀ ਦਿੱਤੀ ਉਹਨਾਂ ਨੇ। ਕੀ ਕਹਿਣਾ ਚਾਹੁੰਦੇ ਜੀ ਤੁਸੀਂ?
ਕਹਿਣਾ ਵੀਰ ਜੀ, ਇਹ ਦੂਜਾ ਦਰਖਾਸਤ ਇਹਨਾਂ ਨੇ ਦਿੱਤੀ ਆ ਤੇ ਦਰਖਾਸਤ ਤਾਂ ਚਲੋ ਅਸੀਂ ਵੀ ਦਿੱਤੀ ਆ। ਬਾਕੀ ਇਹ ਆ ਵੀ ਇਹ ਮੁੰਡਾ ਇਹਦਾ ਹਾਂਗਕਾਂਗ ਵਾਸਤੇ ਇਹਨਾਂ ਨੇ ਮਤਲਬ ਕਿ ਪਹਿਲਾਂ ਸਾਡੇ ਬ੍ਰਦਰ ਮੇਰੇ ਦੀ ਫਾਈਲ ਲੱਗੀ ਉੱਥੋਂ ਅੰਮ੍ਰਿਤਸਰੋਂ ਏਜੰਟ ਕੋਲੋਂ, ਤੇ ਰੋਜ਼ ਸਾਨੂੰ ਉੱਥੇ ਪੁੱਛਦੇ ਹੁੰਦੇ ਸੀ ਆਣ ਆਣ ਕੇ ਵੀ ਕਿੱਥੋਂ ਸਤਨਾਮ ਦੀ ਫਾਈਲ ਲੱਗੀ ਆ, ਤਾਂ ਅਸੀਂ ਵੀ ਲਾਉਣੀ ਮੁੰਡੇ ਦੀ, ਸਾਡੇ ਅਸੀਂ ਪੈਲੀ ਵੇਚੀ ਆ ਤੇ ਮੁੰਡੇ ਦੀ ਫਾਈਲ ਲਾਉਣੀ ਆ। ਤੇ ਇਹਨਾਂ ਨੇ ਕੀ ਕੀਤਾ ਵੀ ਮੈਂ ਆਪਣਾ ਚਾਚਾ ਮੇਰਾ ਗੁਰਦੁਆਰਾ ਸਾਹਿਬ ਸੇਵਾ ਕਰਦਾ ਤੇ ਉਹਨੂੰ ਆਣ ਆਣ ਕੇ ਬਾਹਰੋਂ ਬਰੀ ਆਖਦੇ, ਅਸੀਂ ਤੇ ਇਸ ਗੱਲ 'ਚ ਸਟੈਂਡ ਹੀ ਨਹੀਂ ਲੈਂਦੇ, ਨਾ ਸਾਡਾ ਇਹ ਕਾਰੋਬਾਰ ਆ, ਨਾ ਅਸੀਂ ਇਹੋ ਜਿਹਾ ਕਦੀ ਕੰਮ ਕੀਤਾ ਵਾ। ਤੇ ਹੁਣ ਇਹ ਮਗਰੋਂ ਅਸੀਂ ਚਲੋ ਇੱਕ ਦਿਨ ਨਾਲ ਇਹਨਾਂ ਦੇ ਚਲ ਗਏ ਆ ਏਜੰਟ ਕੋਲ, ਸਿੱਧਾ ਇਹਨਾਂ ਨੂੰ ਏਜੰਟ ਨੂੰ ਮਿਲਾ ਘੱਤਿਆ ਵਾ। ਸਾਰੀ ਗੱਲਬਾਤ ਇਹਨਾਂ ਦੀ ਜੇ ਉੱਥੇ ਏਜੰਟ ਨਾਲ ਗੱਲ ਹੋਈ 3 ਲੱਖ ਰੁਪਏ 'ਚ ਇਹਨਾਂ ਦੀ ਮਗਰੋਂ ਅਰਮੀਨੀਆ ਦੀ ਗੱਲ ਹੋ ਗਈ ਆ। ਉੱਥੋਂ ਅਰਮੀਨੀਆ ਦਾ ਵੀਜ਼ਾ ਵੀ ਲਵਾਤਾ ਸਾਰੇ ਆ ਵੇਖੋ ਡਾਕੂਮੈਂਟ ਵੀ ਸਾਰੇ ਹੈਗੇ ਆ, ਜਿੱਥੇ ਜਿੱਥੇ ਗਿਆ ਵਾ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਕੰਮ ਤੇ ਵੀ ਲਵਾਇਆ ਵਾ। ਤੇ ਇਹਨਾਂ ਨੇ ਮਗਰੋਂ ਕੀ ਕੀਤਾ, ਮੁੰਡੇ ਦੇ ਨੇ ਜੀ ਨਹੀਂ ਲਾਇਆ ਤੇ ਉੱਥੋਂ ਵਾਪਸ ਆ ਗਿਆ, ਬਿਨਾਂ ਦੱਸੇ ਏਜੰਟ ਨੂੰ ਵਾਪਸ ਆ ਗਿਆ। ਆਈਡੀ ਊਡੀ ਉਹਨਾਂ ਨੇ ਲਾਈ, ਸਾਰਾ ਕੁਝ ਲਾਇਆ ਸੀ ਤੇ ਮਗਰੋਂ ਬਿਨਾਂ ਦੱਸੇ ਉੱਥੋਂ ਵਾਪਸ ਆ ਗਿਆ ਵੇ ਤੇ ਹੋਰ ਗੱਲ ਕੋਈ ਨਹੀਂ ਹੋਈ। ਤੇ ਇਹਨਾਂ ਦਰਖਾਸਤ ਦਿੱਤੀ, ਦਰਖਾਸਤ ਅਸੀਂ ਵੀ ਸਾਨੂੰ ਧਮਕੀਆਂ ਮਗਰੋਂ ਰੋਜ਼ ਡੱਕ ਡੱਕ ਕੇ ਰਾਹ 'ਚ ਧਮਕੀਆਂ ਦਿੰਦੇ ਵੀ ਤੁਸੀਂ ਸਾਡੇ ਪੈਸੇ ਦਿਓ। ਅਸੀਂ ਵੀਰ ਜੀ ਪੈਸੇ ਕਿੱਥੋਂ ਦੇਣੇ ਜਦੋਂ ਪੈਸੇ ਦੇਣਾ ਏਜੰਟ ਨੂੰ ਦਿੱਤੇ, ਅਸੀਂ ਪੈਸੇ ਕਾਹਦੇ ਦੇਈਏ ਇਹਨਾਂ ਨੂੰ?
ਤੁਸੀਂ ਕੋਈ ਇਸ ਸੰਬੰਧੀ ਦਰਖਾਸਤ ਦਿੱਤੀ ਧਮਕੀਆਂ?
ਦਰਖਾਸਤ ਹਾਂਜੀ ਵੀਰ ਜੀ, ਅਸੀਂ ਤਾਂ ਸਾਰੇ ਦਿੱਤੀ ਆ, ਮੁੱਖ ਮੰਤਰੀ ਪੰਜਾਬ, ਥਾਣਾ ਵਲਟੋਹਾ ਤੇ DGP range Firozpur, DSP Bhikhiwind, SSP Tarn Taran, ਸਾਰੇ ਦਰਖਾਸਤ ਦਿੱਤੀ ਹੈ ਵੀਰ ਜੀ, ਧਮਕੀਆਂ ਦਿੰਦੇ ਸਾਨੂੰ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਮੰਗ ਵੀਰ ਜੀ ਇਹੋ ਹੀ ਕਰਦੇ ਅਸੀਂ ਤਾਂ ਇਹਨਾਂ ਨੂੰ ਉਧਰ ਵੀ ਇਹ ਆਖਿਆ ਵੀ ਏਜੰਟ ਕੋਲੇ ਚੱਲ ਚਲੋ, ਜਾਂ ਤੁਹਾਡੀ ਗੱਲ ਸਾਰੀ ਏਜੰਟ ਨਾਲ ਹੋਈ ਆ, ਅਸੀਂ ਨਾਲ ਜਾਣ ਨੂੰ ਤਿਆਰ ਆ ਤੇ ਏਜੰਟ ਦੇ ਨਾਲ ਤੁਸੀਂ ਗੱਲਬਾਤ ਕਰ ਲਓ, ਜੇ ਤੁਹਾਡੇ ਪੈਸੇ ਵਾਪਸ ਦਿੰਦਾ ਤਾਂ ਤੁਸੀਂ ਲੈ ਸਕਦੇ ਹੋ, ਅਸੀਂ ਨਾਲ ਜਾ ਸਕਦੇ ਹਾਂ।
ਵੀਰ ਜੀ, ਇੱਕ ਨਾ ਉਹਨਾਂ ਦਾ ਕਹਿਣਾ ਕਿ ਜਿਹੜੇ ਪੈਸੇ ਉਹ ਤੁਹਾਡੇ ਖਾਤੇ 'ਚ ਪਾਏ ਗਏ ਆ।
ਵੀਰ ਜੀ, ਉਸ ਦਿਨ ਨਾ ਮਤਲਬ ਕਿ ਬੈਂਕਾਂ ਬੰਦ ਸੀ, 1 ਲੱਖ ਰੁਪਈਆ ਜ਼ਰੂਰ ਮੇਰੇ ਬ੍ਰਦਰ ਦੇ ਖਾਤੇ 'ਚ ਇਹਨਾਂ ਨੇ ਪਾਇਆ ਸੀ ਤੇ ਉਹ ਮਤਲਬ ਕਿ ਉਸੇ ਟਾਈਮ ਦੀ ਸਟੇਟਮੈਂਟ ਆਵੇ, ਨਾਲ ਅਸੀਂ ਇਹ ਵੀ ਦੇ ਸਕਦੇ ਜਿਹੜੇ ਮਗਰੋਂ ਉਸੇ ਟਾਈਮ ਇਹਨਾਂ ਕੋਲ ਖਲੋ ਕੇ ਏਜੰਟ ਨੂੰ ਪਵਾਏ ਪੈਸੇ ਸਾਡੇ ਤੋਂ।
ਤੁਹਾਡੇ ਖਾਤੇ 'ਚ ਪਾ ਕੇ ਏਜੰਟ ਨੂੰ ਗਾਂਹ ਪਵਾਏ ਪੈਸੇ?
ਹਾਂਜੀ, ਏਜੰਟ ਨੂੰ ਪਵਾਏ।
ਏਜੰਟ ਦੀ ਦੱਸ ਤੁਸੀਂ ਪਾਈ ਸੀ?
ਏਜੰਟ ਦੇ ਨਾਲ ਅਸੀਂ ਜ਼ਰੂਰ ਗਏ, ਅਸੀਂ ਦੱਸ ਪਾਈ, ਕਿਉਂਕਿ ਇਹਨੇ ਜਦੋਂ ਬਾਰ-ਬਾਰ ਸਾਡੇ ਘਰੇ ਆਉਂਦਾ ਸੀ ਤੇ ਮੇਰੇ ਬ੍ਰਦਰ ਦੀ ਫਾਈਲ ਲੱਗੀ, ਅਸੀਂ ਉੱਥੋਂ ਮਤਲਬ ਕਿ ਨਾਲ ਜ਼ਰੂਰ ਗਏ ਇਹਨਾਂ ਦੇ। ਉਹ ਵੀ ਮੈਂ ਇਕੱਲਾ ਹੀ ਗਿਆ, ਹੋਰ ਕੋਈ ਨਹੀਂ ਨਾਲ ਗਿਆ।
ਇਹ ਕਿੰਨੇ ਜਾਣੇ ਦੀ ਦਰਖਾਸਤ ਤੇ ਉਹਨਾਂ ਨੇ ਤਿੰਨਾਂ ਜਣੇ ਦੀ ਦਰਖਾਸਤ?
ਦਰਖਾਸਤ ਵੀਰ ਜੀ ਇਹਨਾਂ ਸਾਡੇ ਤਿੰਨਾਂ ਚੌਹਾਂ ਜਣਿਆਂ ਦੇ ਦੇਤੀ ਆ, ਗਿਆ ਮੈਂ ਇਕੱਲਾ ਹਾਂ। ਹਾਂਜੀ।
ਇਹਦੇ ਵਿੱਚ ਕੀ ਕੰਪਲੇਨੈਂਟ ਵੱਲੋਂ ਦੋਸ਼ ਐਲੀਗੇਸ਼ਨ ਲਗਾਏ ਗਏ ਆ ਵੀ 5 ਲੱਖ ਦੀ ਉਹਨਾਂ ਨਾਲ ਠੱਗੀ ਹੋਈ ਹੈ ਤੇ ਮੁੰਡੇ ਨੂੰ ਬਾਹਰ ਭੇਜਣ ਦੇ ਨਾਂ ਤੇ ਪੈਸੇ ਲਏ ਸੀ ਤਾਂ ਉਹਨਾਂ ਦੇ ਬੇਟੇ ਨੂੰ ਬਾਹਰ ਨਹੀਂ ਭੇਜਿਆ। ਤਾਂ ਦੋਨੇ ਧਿਰਾਂ ਨੂੰ ਅੱਜ ਦਾ ਟਾਈਮ ਦਿੱਤਾ ਹੋਇਆ, ਤਾਂ ਉਹਨਾਂ ਨੂੰ ਬੈਠ ਕੇ ਜੋ ਵੀ ਸੌਰਟ ਆਊਟ ਹੁੰਦਾ ਉਸ ਹਿਸਾਬ ਨਾਲ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।